ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼, ਕੈਨੇਡਾ ਨੇ ਤਾਜ਼ਾ ਐਕਸਪ੍ਰੈਸ ਐਂਟਰੀ ਡਰਾਅ ਵਿੱਚ PNP ਉਮੀਦਵਾਰਾਂ ਨੂੰ ਸੱਦਾ ਦਿੱਤਾ। ਇਮੀਗ੍ਰੇਸ਼ਨ, ਰਿਫਿਊਜੀ ਅਤੇ ਸਿਟੀਜ਼ਨਸ਼ਿਪ ਕੈਨੇਡਾ I R C C ਨੇ ਨਵੇਂ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ ਅਪਲਾਈ ਕਰਨ ਦੇ ਸੱਦੇ ਜਾਰੀ ਕੀਤੇ ਨੇ। ਵਿਭਾਗ ਨੇ ਸੱਤ ਸੌ ਤਰੇਹਠ ਉਮੀਦਵਾਰਾਂ ਨੂੰ ਪ੍ਰੋਵਿੰਸ਼ੀਅਲ ਨਾਮਜ਼ਦ programme P N P online draw ਦੇ ਵਿੱਚ ਸੱਦਾ ਦਿੱਤਾ ਹੈ। ਵਿਚਾਰੇ ਜਾਣ ਵਾਲੇ ਉਮੀਦਵਾਰਾਂ ਦੇ ਵਿੱਚ ਜਿੱਥੇ ਛੇ ਸੌ ਨੱਬੇ ਦੇ ਘੱਟੋ ਘੱਟ ਵਿਆਪਕ ranking system C R S score ਦੀ ਜ਼ਰੂਰਤ ਹੈ। ਅੱਜ ਦਾ ਡਰਾਅ ਅਗਸਤ ਦਾ ਪਹਿਲਾ ਦਿਨ ਹੈ ਤੇ ਪੂਰੇ ਜੁਲਾਈ ਵਿੱਚ ਐਕਸਪ੍ਰੈਸ ਐਂਟਰੀ ਡਰਾਅ ਦੀ ਇੱਕ ਬੇਮਿਸਾਲ ਗਿਣਤੀ ਤੋਂ ਬਾਅਦ I R C C ਨੇ ਨੌਵੇਂ ਵੱਖਰੇ ਡਰਾਅ ਵਿੱਚ ਉਮੀਦਵਾਰਾਂ ਨੂੰ ਪੱਚੀ ਹਜ਼ਾਰ ਤੋਂ ਵੱਧ I T A ਜਾਰੀ ਕਰ ਦਿੱਤੇ ਨੇ। ਇਸ ਦਾ ਮਤਲਬ ਇਹ ਹੈ ਕਿ ਦੋ ਹਜ਼ਾਰ ਪੰਦਰਾਂ ਵਿੱਚ ਸਿਸਟਮ ਦੇ ਲਾਂਚ ਹੋਣ ਤੋਂ ਬਾਅਦ ਜੁਲਾਈ ਵਿੱਚ ਕਿਸੇ ਵੀ ਮਹੀਨੇ ਦੇ ਸਭ ਤੋਂ ਵੱਧ ਐਕਸਪ੍ਰੈਸ ਐਂਟਰੀ ਡਰਾਅ ਸਨ। ਇਹ ਇੱਕ ਹੌਲੀ ਜੂਨ ਵਿੱਚ ਇੱਕ ਮਹੱਤਵਪੂਰਨ ਵਾਪਸੀ ਦੀ ਨਿਸ਼ਾਨਦੇਹੀ ਕਰਦਾ, ਜਿਸ ਵਿੱਚ ਕਾਫੀ ਕੁਝ ਦੇਖਣ ਨੂੰ ਮਿਲ ਰਿਹਾ ਹੈ। ਤੇ ਜੁਲਾਈ ਦੇ ਡਰਾਅ ਵਿੱਚੋਂ ਚਾਰ ਸ਼੍ਰੇਣੀ ਆਧਾਰਿਤ ਡਰਾਅ ਸਨ ਅਤੇ ਇਹਨਾਂ ਵਿੱਚੋਂ ਦੋ ਉਹਨਾਂ ਉਮੀਦਵਾਰਾਂ ਲਈ ਸਨ ਜੋ ਫ੍ਰੈਂਚ ਭਾਸ਼ਾ ਦੀ ਮੁਹਾਰਤ ਲਈ ਮਾਪਦੰਡ ਪੂਰੇ ਕਰਦੇ ਸਨ। ਇਸ ਸ਼੍ਰੇਣੀ ਦੇ ਵਿੱਚ ਜੁਲਾਈ ਦੇ ਅਠਾਰਾਂ ਦੇ ਡਰਾਅ ਵਿੱਚ ਮਹੀਨੇ ਦਾ ਸਭ ਤੋਂ ਘੱਟ ਸਕੋਰ ਜੋ ਚਾਰ ਸੌ ਸੀ। ਹੋਰ ਦੋ ਸ਼੍ਰੇਣੀ ਆਧਾਰਿਤ ਡਰਾਅ ਸਿਹਤ ਸੰਭਾਲ ਕਿੱਤਿਆਂ ਤੇ ਵਪਾਰਕ ਕਿੱਤਿਆਂ ਵਿੱਚ ਉਮੀਦਵਾਰਾਂ ਨੂੰ ਆਈ ਏ ਟੀ, ਬਾਕੀ ਪੰਜ ਡਰਾਅ ਵਿੱਚ ਦੋ Canadian experience class C E C ਦੇ ਪ੍ਰੋਗਰਾਮ ਵਿਸ਼ੇਸ਼ ਸਨ ਅਤੇ ਤਿੰਨ ਉਹਨਾਂ ਉਮੀਦਵਾਰਾਂ ਦੇ ਲਈ ਸਨ ਜੋ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ PNP ਵਿੱਚ ਸਨ। ਮਹੀਨੇ ਦਾ ਸਭ ਤੋਂ ਵੱਧ ਸੀ ਆਰ ਐਸ ਸਕੋਰ ਦੋ ਜੁਲਾਈ ਨੂੰ ਸੱਤ ਸੌ ਉਨਤਾਲੀ ਨੂੰ PNP ਉਮੀਦਵਾਰਾਂ ਦੇ ਲਈ ਸੀ। ਸਿਰਫ ਸ਼੍ਰੇਣੀ ਆਧਾਰਿਤ ਚੋਣ ਅਤੇ ਆਮ ਡਰਾਅ ਦੇ ਇੱਕ ਸਾਲ ਬਾਅਦ ਬੇਮਿਸਾਲ ਵਿਸ਼ੇਸ਼ ਡਰਾਅ ਦੀ ਗਿਣਤੀ ਦਰਸਾਉਂਦੀ ਹੈ ਕਿ I R C C Canada ਵਿੱਚ ਪਹਿਲਾਂ ਤੋਂ ਹੀ ਰਹਿ ਰਹੇ ਸਥਾਈ ਨਿਵਾਸੀ ਉਮੀਦਵਾਰਾਂ ਲਈ ਹੋਰ ਘਰੇਲੂ ਡਰਾਅ ਆਯੋਜਿਤ ਕਰਨ ਦੇ ਆਪਣੇ ਟੀਚੇ ਨੂੰ ਪੂਰਾ ਕਰ ਰਿਹਾ ਹੈ। ਇਹ ਵਿਭਾਗ ਦੀ ਘੋਸ਼ਣਾ ਦਾ ਹਿੱਸਾ ਹੈ ਕਿ ਇਹ ਕੈਨੇਡਾ ਵਿੱਚ ਆਨਲਾਈਨ ਨਿਵਾਸੀਆਂ ਦੀ ਸੰਖਿਆ ਨੂੰ ਘਟਾਉਣ ਲਈ ਕੰਮ ਕਰੇਗਾ, ਜਦਕਿ ਸਥਾਈ ਨਿਵਾਸੀਆਂ ਦੇ ਦਾਖਲੇ ਲਈ ਆਪਣੇ ਟੀਚੇ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੇਗਾ। ਦੋ ਹਜ਼ਾਰ ਚੌਵੀ ਵਿੱਚ ਐਕਸਪ੍ਰੈਸ ਐਂਟਰੀ ਡਰਾਅ ਦੇ ਨਤੀਜਿਆਂ ਦਾ ਸਾਰ, ਜਿੱਥੇ ਇਕੱਤੀ ਜੁਲਾਈ ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ ਪੰਜ ਹਜ਼ਾਰ ਲੋਕਾਂ ਨੂੰ ਜਿੱਥੇ ਸੱਦਾ ਦਿੱਤਾ ਗਿਆ ਤੇ ਪੰਜ ਸੌ ਦਸ ਦਾ ਸਕੋਰ ਰਿਹਾ। ਤੀਹ ਜੁਲਾਈ ਨੂੰ ਨਾਮਜ਼ਦ ਪ੍ਰੋਗਰਾਮ ਵਿੱਚ ਨੌ ਸੌ ਚੌਂਹਠ ਲੋਕਾਂ ਨੂੰ ਸੱਦਾ, ਛੇ ਸੌ ਛਿਆਸੀ ਦਾ ਸਕੋਰ। ਅਠਾਰਾਂ ਜੁਲਾਈ ਨੂੰ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਅਠਾਰਾਂ ਸੌ ਲੋਕਾਂ ਨੂੰ ਸੱਦਾ ਤੇ ਚਾਰ ਸੌ ਦਾ ਸਕੋਰ। ਸਤਾਰਾਂ ਜੁਲਾਈ ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ ਛੇ ਹਜ਼ਾਰ ਤਿੰਨ ਸੌ ਲੋਕਾਂ ਨੂੰ ਸੱਦਾ ਤੇ ਪੰਜ ਸੌ ਪੰਦਰਾਂ ਦਾ ਸਕੋਰ। ਸੋਲਾਂ ਜੁਲਾਈ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ ਇੱਕ ਹਜ਼ਾਰ ਤਿੰਨ ਸੌ ਇਕਾਨਵੇਂ ਲੋਕਾਂ ਨੂੰ ਸੱਦਾ, ਛੇ ਸੌ ਸੱਤਰ ਦਾ ਸਕੋਰ। ਫ੍ਰੈਂਚ ਮੁਹਾਰਤ ਲੋਕਾਂ ਨੂੰ, ਜਿੱਥੇ ਤਿੰਨ ਹਜ਼ਾਰ ਦੋ ਸੌ ਤੇ ਚਾਰ ਸੌ ਵੀਹ ਦਾ ਸਕੋਰ, ਤੇ ਸਿਹਤ ਸੰਭਾਲ ਕਿੱਤੇ ਦੇ ਵਿੱਚ ਤਿੰਨ ਹਜ਼ਾਰ ਸੱਤ ਸੌ ਪੰਜਾਹ ਲੋਕਾਂ ਨੂੰ ਸੱਦਾ ਤੇ ਚਾਰ ਸੌ ਪੰਤਾਲੀ ਦਾ ਸਕੋਰ, ਵਪਾਰਕ ਕਿੱਤੇ ਦੇ ਵਿੱਚ ਇੱਕ ਹਜ਼ਾਰ ਅੱਠ ਸੌ ਲੋਕਾਂ ਨੂੰ ਸੱਦਾ ਤੇ ਚਾਰ ਸੌ ਛੱਤੀ ਦਾ ਸਕੋਰ, ਸੂਬਾ ਨਾਮਜ਼ਦ ਪ੍ਰੋਗਰਾਮ ਦੇ ਵਿੱਚ ਨੌ ਸੌ ਵੀਹ ਲੋਕਾਂ ਨੂੰ ਸੱਦਾ ਤੇ ਸੱਤ ਸੌ ਉਨਤਾਲੀ ਦਾ ਸਕੋਰ, ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ ਇੱਕ ਹਜ਼ਾਰ ਚਾਰ ਸੌ ਨੜਿਨਵੇਂ ਲੋਕਾਂ ਨੂੰ ਸੱਦਾ ਤੇ ਛੇ ਸੌ ਤਰੇਹਠ ਦਾ ਸਕੋਰ, ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ ਤਿੰਨ ਹਜ਼ਾਰ ਲੋਕਾਂ ਨੂੰ ਸੱਦਾ, ਪੰਜ ਸੌ ਬਾਈ ਦਾ ਸਕੋਰ, ਸੂਬੇ ਨਾਮਜ਼ਦ ਪ੍ਰੋਗਰਾਮ ਵਿੱਚ ਦੋ ਹਜ਼ਾਰ ਨੌ ਸੌ ਪਚਾਸੀ ਨੂੰ ਸੱਦਾ ਅਤੇ ਛੇ ਹਜ਼ਾਰ ਸੱਤ ਸੌ ਛਿਹੱਤਰ ਦਾ ਸਕੋਰ, ਸੂਬੇ ਨਾਮਜ਼ਦ ਪ੍ਰੋਗਰਾਮ ਵਿੱਚ ਦੋ ਹਜ਼ਾਰ ਨੌ ਸੌ ਪਚਾਸੀ ਨੂੰ ਸੱਦਾ ਤੇ ਛੇ ਹਜ਼ਾਰ ਛਿਹੱਤਰ। ਜਿਵੇਂ ਦੱਸਿਆ ਕਿ ਫ੍ਰੈਂਚ ਮਹਾਰਤ ਦੇ ਵਿੱਚ ਚੌਵੀ ਅਪ੍ਰੈਲ ਨੂੰ ਚੌਦਾਂ ਸੌ ਲੋਕਾਂ ਨੂੰ ਸੱਦਾ, ਚਾਰ ਸੌ ਦਸ ਦਾ ਸਕੋਰ। ਤੇਈ ਅਪ੍ਰੈਲ ਨੂੰ ਜਨਰਲ ਕੈਟਾਗਰੀ ਵਿੱਚ ਦੋ ਹਜ਼ਾਰ ਪਚਾਨਵੇਂ ਲੋਕਾਂ ਨੂੰ ਸੱਦਾ, ਪੰਜ ਸੌ ਉਨੱਤੀ ਦਾ ਸਕੋਰ। ਗਿਆਰਾਂ ਅਪ੍ਰੈਲ ਨੂੰ ਐਸ ਟੀ ਈ ਐਮ ਕਿੱਤੇ ਵਿੱਚ ਚਾਰ ਹਜ਼ਾਰ ਪੰਜ ਸੌ ਲੋਕਾਂ ਨੂੰ ਸੱਦਾ, ਚਾਰ ਸੌ ਇਕਾਨਵੇਂ ਦਾ ਸਕੋਰ। ਦਸ ਅਪ੍ਰੈਲ ਨੂੰ ਜਨਰਲ ਕੈਟਾਗਰੀ ਵਿੱਚ ਇੱਕ ਹਜ਼ਾਰ ਦੋ ਸੌ ਅੱਸੀ ਨੂੰ ਸੱਦਾ ਤੇ ਪੰਜ ਸੌ ਉਣੰਜਾ ਦਾ ਸਕੋਰ। ਫ੍ਰੈਂਚ ਮਹਾਰਤ ਵਾਲੇ ਲੋਕ ਮਾਰਚ ਛੱਬੀ ਨੂੰ ਸੱਦਾ ਪੰਦਰਾਂ ਸੌ ਲੋਕਾਂ ਨੂੰ ਤੇ ਤਿੰਨ ਸੌ ਅਠਾਸੀ ਦਾ ਸਕੋਰ। ਮਾਰਚ ਪੱਚੀ ਨੂੰ ਜਨਰਲ ਕੈਟਾਗਰੀ ਦੇ ਵਿੱਚ ਇੱਕ ਹਜ਼ਾਰ ਨੌ ਸੌ ਅੱਸੀ ਲੋਕਾਂ ਨੂੰ ਸੱਦਾ, ਪੰਜ ਸੌ ਚੌਵੀ ਦਾ ਸਕੋਰ। ਤੇਰਾਂ ਮਾਰਚ ਨੂੰ ਆਵਾਜਾਈ ਕਿੱਤੇ ਵਿੱਚ ਨੌ ਸੌ ਪਚੱਤਰ ਲੋਕਾਂ ਨੂੰ ਸੱਦਾ, ਚਾਰ ਸੌ ਤੀਹ ਦਾ ਸਕੋਰ। ਬਾਰਾਂ ਮਾਰਚ ਨੂੰ ਜਨਰਲ ਕੈਟਾਗਰੀ ਵਿੱਚ ਦੋ ਹਜ਼ਾਰ ਅੱਠ ਸੌ ਪੰਜਾਹ ਲੋਕਾਂ ਨੂੰ ਸੱਦਾ, ਪੰਜ ਸੌ ਪੱਚੀ ਦਾ ਸਕੋਰ। ਫਰਵਰੀ ਉਨੱਤੀ ਨੂੰ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਲੋਕਾਂ ਚੋਂ ਦੋ ਹਜ਼ਾਰ ਪੰਜ ਸੌ ਲੋਕਾਂ ਨੂੰ ਸੱਦਾ, ਤਿੰਨ ਸੌ ਛੱਤੀ ਦਾ ਸਕੋਰ। ਫਰਵਰੀ ਅਠਾਈ ਨੂੰ ਜਨਰਲ ਕੈਟਾਗਰੀ ਦੇ ਵਿੱਚ ਇੱਕ ਹਜ਼ਾਰ ਚਾਰ ਸੌ ਲੋਕਾਂ ਨੂੰ ਸੱਦਾ ਤੇ ਪੰਜ ਸੌ ਚੌਂਤੀ ਦਾ ਸਕੋਰ। ਫਰਵਰੀ ਸੋਲਾਂ ਨੂੰ ਖੇਤੀਬਾੜੀ ਤੇ ਖੇਤੀ ਭੋਜਨ ਦੇ ਜੇ ਕਿੱਤਿਆਂ ਦੇ ਵਿੱਚ ਡੇਢ ਸੌ ਲੋਕਾਂ ਨੂੰ ਸੱਦਾ ਤੇ ਚਾਰ ਸੌ ਸੈਂਤੀ ਦਾ ਸਕੋਰ। ਸਿਹਤ ਸੰਭਾਲ ਕਿੱਤੇ ਚੌਦਾਂ ਫਰਵਰੀ ਨੂੰ ਤਿੰਨ ਹਜ਼ਾਰ ਪੰਜ ਸੌ ਲੋਕਾਂ ਨੂੰ ਸੱਦਾ ਤੇ ਚਾਰ ਸੌ ਬਾਈ ਦਾ ਸਕੋਰ। ਫਰਵਰੀ ਤੇਰਾਂ ਨੂੰ ਜਨਰਲ ਕੈਟਾਗਰੀ ਵਿੱਚ ਇੱਕ ਹਜ਼ਾਰ ਚਾਰ ਸੌ ਨੱਬੇ ਲੋਕਾਂ ਨੂੰ ਸੱਦਾ, ਪੰਜ ਸੌ ਪੈਂਤੀ ਦਾ ਸਕੋਰ। ਫਰਵਰੀ ਇੱਕ ਨੂੰ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਲੋਕਾਂ ਸੱਤ ਹਜ਼ਾਰ ਲੋਕਾਂ ਨੂੰ ਸੱਦਾ ਤੇ ਛੇ ਸੌ ਪੈਂਹਠ ਦਾ ਸਕੋਰ। ਤੇ ਉੱਥੇ ਹੀ ਇਕੱਤੀ ਜਨਵਰੀ ਜਨਰਲ ਕੈਟਾਗਰੀ ਵਿੱਚ ਸੱਤ ਸੌ ਤੀਹ ਲੋਕਾਂ ਨੂੰ ਸੱਦਾ, ਪੰਜ ਸੌ ਇਕਤਾਲੀ ਦਾ ਸਕੋਰ ਤੇ ਤੇਈ ਜਨਵਰੀ ਨੂੰ ਜਨਰਲ ਕੈਟਾਗਰੀ ਦੇ ਵਿੱਚ ਇੱਕ ਹਜ਼ਾਰ ਚਾਲੀ ਲੋਕਾਂ ਨੂੰ ਸੱਦਾ ਤੇ ਪੰਜ ਸੌ ਤਰਤਾਲੀ ਦਾ ਸਕੋਰ। ਦਸ ਜਨਵਰੀ ਨੂੰ ਜਨਰਲ ਕੈਟਾਗਰੀ ਵਿੱਚ ਇੱਕ ਹਜ਼ਾਰ ਪੰਜ ਸੌ ਦਸ ਲੋਕਾਂ ਨੂੰ ਸੱਦਾ ਤੇ ਪੰਜ ਸੌ ਛਿਆਲੀ ਦਾ ਸਕੋਰ ਸੀ। ਤੇ express entry ਇੱਕ ਐਪਲੀਕੇਸ਼ਨ ਪ੍ਰਬੰਧਕ ਪ੍ਰਣਾਲੀ ਹੈ ਜੋ I R C C ਦੁਆਰਾ ਦੋ ਹਜ਼ਾਰ ਪੰਦਰਾਂ ਵਿੱਚ ਆਰਥਿਕ ਇਮੀਗ੍ਰੇਸ਼ਨ ਉਮੀਦਵਾਰ ਦੀ ਚੋਣ ਕਰਨ ਵਿੱਚ ਮਦਦ ਕਰਨ ਦੀ ਪੇਸ਼ਕਸ਼ ਕੀਤੀ ਜਾਂਦੀ ਹੈ, ਜੋ ਕੈਨੇਡਾ ਦੀ ਆਰਥਿਕਤਾ ਅਤੇ ਕਰਮਚਾਰੀਆਂ ਨੂੰ ਸਫਲਤਾਪੂਰਵਕ ਏਕੀਕ੍ਰਿਤ ਹੋਣ ਦੀ ਸੰਭਾਵਨਾ ਰੱਖਦੇ ਨੇ। ਇਹ ਤਿੰਨ ਪ੍ਰੋਗਰਾਮ ਐਪਲੀਕੇਸ਼ਨਾਂ ਦਾ ਪ੍ਰਬੰਧਨ ਕਰਨ ਲਈ ਵਿਆਪਕ ਰੈਂਕਿੰਗ ਸਿਸਟਮ ਦੀ ਵਰਤੋਂ ਕਰਦਾ ਹੈ। C E C Federal Skilled Worker Program ਅਤੇ federal skill trade program system ਮਨੁੱਖੀ ਪੂੰਜੀ ਅਤੇ ਕਾਰਕਾਂ ਜਿਵੇਂ ਕਿ ਉਹਨਾਂ ਦੀ ਉਮਰ, ਕਿੱਤੇ, ਸਿੱਖਿਆ, ਭਾਸ਼ਾ ਦੀ ਯੋਗਤਾ ਤੇ ਕੰਮ ਦੇ ਤਜਰਬੇ ਦੇ ਆਧਾਰ ਤੇ ਉਮੀਦਵਾਰਾਂ ਦਾ ਮੁਲਾਂਕਣ ਦਰਜਾਬੰਦੀ ਕਰਦਾ ਹੈ। ਹਰੇਕ ਕਾਰਕ ਨੂੰ ਇੱਕ ਸਕੋਰ ਦਿੱਤਾ ਜਾਂਦਾ ਹੈ ਅਤੇ ਜੋੜ ਇੱਕ ਉਮੀਦਵਾਰ ਦਾ ਸਮੁੱਚਾ ਸੀ ਆਰ ਐਸ ਸਕੋਰ ਹੁੰਦਾ ਹੈ। ਸਭ ਤੋਂ ਵੱਧ ਸਕੋਰ ਵਾਲੇ ਲੋਕਾਂ ਨੂੰ ਸਥਾਈ ਨਿਵਾਸ ਲਈ ਅਰਜ਼ੀ ਦੇਣ ਲਈ ਸੱਦਾ ਮਿਲਣ ਦੀ ਸਭ ਤੋਂ ਵੱਧ ਸੰਭਾਵਨਾ ਹੁੰਦੀ ਹੈ। I R C C ਦੁਆਰਾ ਐਕਸਪ੍ਰੈਸ ਐਂਟਰੀ ਉਦਾਹਰਨਾਂ ਨੂੰ ਇੱਕ ਹੋਰ ਨਿਸ਼ਾਨਾ ਬਣਾਉਣ ਲਈ ਮਈ ਦੋ ਹਜ਼ਾਰ ਤੇਈ ਵਿੱਚ ਸੱਦਿਆਂ ਦੇ ਸ਼੍ਰੇਣੀ ਆਧਾਰਿਤ ਚੋਣ ਦਾ ਦੌਰਾਨ ਜੋ ਸ਼ੁਰੂਆਤ ਕੀਤੀ ਗਈ ਸੀ, ਜੋ ਜਾਂ ਕਰਮਚਾਰੀ ਵਿੱਚ ਇੱਕ ਜ਼ਰੂਰੀ ਲੋੜ ਨੂੰ ਪੂਰਾ ਕਰਨ ਦੀ ਸੰਭਾਵਨਾ ਰੱਖਦੇ ਜਾਂ ਵਿਭਾਗ ਦੀ ਜਨਸੰਖਿਆ ਦੇ ਟੀਚੇ ਤੱਕ ਪਹੁੰਚਣ ਦੀ ਮਦਦ ਕਰਦਾ ਹੈ। I R C C ਦਾ ਕਹਿਣਾ ਹੈ ਕਿ ਵਿਭਾਗ ਦੇ ਸੰਬੰਧਿਤ ਹਿੱਸਿਆਂ ਨਾਲ ਮਹੀਨਿਆਂ ਤੋਂ ਸਲਾਹ ਤੋਂ ਬਾਅਦ ਛੇ ਸ਼੍ਰੇਣੀ ਦੇ ਫੈਸਲਿਆਂ ਦੇ ਜਿੱਥੇ ਵਰਕ ਕੀਤਾ ਗਿਆ ਤੇ ਸ਼੍ਰੇਣੀ ਵਿੱਚ ਉਹਨਾਂ ਲੋਕਾਂ ਨੂੰ ਸ਼ਾਮਲ ਕੀਤਾ ਗਿਆ। ਉਹ ਛੇ ਸ਼੍ਰੇਣੀਆਂ ਜਿਸ ਵਿੱਚ ਸਿਹਤ ਸੰਭਾਲ ਕਿੱਤੇ, ਵਿਗਿਆਨ, ਤਕਨਾਲੋਜੀ, ਇੰਜੀਨੀਅਰ, ਗਣਿਤ, ਵਪਾਰਕ ਕਿੱਤੇ, ਤਰਖਾਣ, ਪਲੰਬਰ, ਠੇਕੇਦਾਰ, ਆਵਾਜਾਈ ਕਿੱਤੇ, ਖੇਤੀਬਾੜੀ ਦੇ ਖੇਤੀ ਭੋਜਨ ਦੇ ਕਿੱਤੇ, ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਲੋਕ। ਦੋ ਹਜ਼ਾਰ ਤੇਈ ਦੇ ਹਾਲ ਹੀ ਵਿੱਚ ਜਾਰੀ ਕੀਤੇ ਗਏ express entry ਸਾਲ ਅੰਤ ਦੀ ਰਿਪੋਰਟ ਵਿੱਚ ਪਾਇਆ ਗਿਆ ਕਿ ਐਸ ਟੀ ਈ ਐਮ ਸ਼੍ਰੇਣੀ ਦੇ ਉਮੀਦਵਾਰਾਂ ਨੇ ਪੂਰੇ ਸਾਲ ਦੌਰਾਨ ਸਭ ਤੋਂ ਵੱਧ I T A ਪ੍ਰਾਪਤ ਕੀਤੇ। ਬੱਤੀ ਹਜ਼ਾਰ ਇੱਕ ਸੌ ਗਿਆਰਾਂ ਫ੍ਰੈਂਚ ਭਾਸ਼ਾ ਦੇ ਉਮੀਦਵਾਰ ਪੰਦਰਾਂ ਹਜ਼ਾਰ ਅੱਠ ਸੌ ਬਾਰਾਂ ਤੋਂ ਬਾਅਦ। ਆਜ਼ ਨਿਊਜ਼ ਵਾਲਾ ਦੇ ਉੱਪਰ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਤੇ ਸੁਣਨ ਵਾਸਤੇ ਤੁਸੀਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।